ਜਦੋਂ ਆਪਾਂ ਇਹਨਾਂ ਨੂੰ ਕੁਝ ਕਹਿੰਦੇ ਨਹੀਂ ਨਾ, ਇਹ ਸਿਰ ਨੂੰ ਚੜ੍ਹਦੇ ਆ। ਤੇ ਆ ਇੱਕ ਖੱਚ ਸ਼ੇਰੋਂ ਵਾਲਾ, ਇਹਨੇ ਦਾਰੂ ਪੀਣੇ ਨੇ ਇੱਕ ਪੋਸਟ ਪਾਈ ਆ guru gobind singh ji ਬਾਰੇ। ਆਹ ਲਓ। guru gobind singh ji ਬਾਰੇ ਇਹਨੇ ਪੋਸਟ ਪਾਈ ਆ, ਜੇ ਚਮਤਕਾਰ ਹੁੰਦਾ ਤਾਂ ਕਿਹਦਾ ਦਿਲ ਕਰਦਾ 7 ਸਾਲ ਤੋਂ 9 ਸਾਲ ਦੇ ਨਿਆਣੇ ਮਰਵਾਉਣ ਨੂੰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ matt sheron wala ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਚਮਤਕਾਰ ਸੰਬੰਧੀ ਪੋਸਟ ਪਾਈ ਸੀ, ਜਿਸ ਤੋਂ ਬਾਅਦ ਦੋਸਤੋ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ ਤੇ ਉਹਨਾਂ ਦੁਆਰਾ ਇਹ ਪੋਸਟ ਪਾਉਣ ਤੇ ਉਹਨਾਂ ਨੂੰ ਜਵਾਬ ਵੀ ਦਿੱਤਾ ਗਿਆ ਤੇ ਬਾਅਦ ਵਿੱਚ ਦੋਸਤੋ ਹਾਲਾਂਕਿ ਉਹਨਾਂ ਨੇ ਮਾਫੀ ਮੰਗ ਲਈ। ਆਓ ਦੋਸਤੋ, ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਨੇ, ਠੀਕ ਠਾਕ ਹੋ? ਅੱਜ ਜਦੋਂ ਆਪਾਂ ਇਹਨਾਂ ਨੂੰ ਕੁਝ ਕਹਿੰਦੇ ਨਹੀਂ ਨਾ, ਇਹ ਸਿਰ ਨੂੰ ਚੜ੍ਹਦੇ ਆ। ਤੇ ਆ ਇੱਕ ਖੱਚ ਸ਼ੇਰੋਂ ਵਾਲਾ, ਇਹਨੇ ਦਾਰੂ ਪੀਣੇ ਨੇ ਇੱਕ ਪੋਸਟ ਪਾਈ ਆ guru gobind singh ji ਬਾਰੇ। ਆਹ ਲਓ। guru gobind singh ji ਬਾਰੇ ਇਹਨੇ ਪੋਸਟ ਪਾਈ ਆ, ਜੇ ਚਮਤਕਾਰ ਹੁੰਦਾ ਤਾਂ ਕਿਹਦਾ ਦਿਲ ਕਰਦਾ 7 ਸਾਲ ਤੋਂ 9 ਸਾਲ ਦੇ ਨਿਆਣੇ ਮਰਵਾਉਣ ਨੂੰ। ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਉੱਚ ਦਾ ਪੀਰ ਰਖਵਾਉਣ ਨੂੰ। ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਨਾਨਕਾਂ ਲੋਕਾਂ ਤੋਂ ਕੌੜੇ ਮਰਵਾਉਣ ਤੋਂ। ਜੇ ਚਮਤਕਾਰ ਹੁੰਦਾ ਤਾਂ ਦਸ਼ਮੇਸ਼ ਪਿਤਾ ਲੋੜ ਨਾ ਪੈਂਦੀ ਜਫਰਨਾਮਾ ਸੁਣਾਉਣ ਨੂੰ। ਤੇਰੇ ਤੋਂ ਸਾਡੇ ਇਸ਼ਟ, ਸਾਡੇ ਗੁਰੂ ਸਾਹਿਬ ਬਾਰੇ ਐਡਾ ਤਗੜਾ ਬਿਆਨ ਲੈਣ ਨੂੰ ਕਿਹਨੇ ਕਿਹਾ ਤੈਨੂੰ? ਐਡੀ ਭਕਾਈ ਮਾਰਨ ਲਈ ਕਿਹਨੇ ਕਿਹਾ? ਹਾਲੇ ਕਿ ਤੂੰ ਆਪ ਲਿਖਿਆ ਹੋਇਆ ਵੀ ਮੇਰੀ ਭਕਾਈ ਦਾ ਅਸਰ ਕਰ ਲਿਓ। ਤੇਰੇ ਤੋਂ ਪੁੱਛਾਂਗੇ, ਤੇਰੇ ਕੋਲ ਕੌਣ ਗਿਆ ਸੀ ਵੀ ਤੂੰ ਦੱਸ ਵੀ ਸ਼ਰਾਬੀਆ ਸਾਡੇ ਬਾਰੇ ਦੱਸ, ਸਾਡੇ ਗੁਰੂਆਂ ਬਾਰੇ ਤੂੰ ਕੀ ਕਹਿਣਾ ਚਾਹੁੰਦਾ ਹੈ ਵੀ ਚਮਤਕਾਰ ਹੁੰਦਾ ਜਾਂ ਨਹੀਂ ਹੁੰਦਾ। ਬਹੁਤ ਥਾਵਾਂ ਤੇ ਅੱਜ ਵੀ ਸ਼ਰਧਾ ਨਾਲ ਇਤਿਹਾਸ 'ਚ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਇੰਸ ਨਹੀਂ ਮੰਨਦੀ, ਪਰ ਉਹ ਹੁੰਦੀਆਂ ਨੇ। ਬਹੁਤ ਗੁਰੂ ਸਾਹਿਬ ਗੁਰਦੁਆਰਿਆਂ 'ਚ, ਬਹੁਤ ਮੰਦਰਾਂ 'ਚ ਇਹ ਚੀਜ਼ਾਂ ਹੁੰਦੀਆਂ ਨੇ। ਜੇ ਤੂੰ ਕਹਿਣਾ ਤਾਂ ਤੈਨੂੰ ਐਗਜ਼ਾਮਪਲ ਦੇ ਦੇਵਾਂਗੇ। ਤੁਹਾਨੂੰ ਹੈਗੀ ਜੁੱਤੀਆਂ ਦੀ ਕਮੀ, ਤੁਹਾਡੇ ਤੋਂ ਪੈਸੇ ਤਾਂ ਦੇ ਨਹੀਂ ਹੁੰਦੇ ਬੂਟਾਂ ਦੇ ਲੈ ਕੇ ਪ੍ਰਮੋਸ਼ਨ ਕਰਨ ਜਾਂਦੇ ਹੋ, ਅਗਲੇ ਗਰੀਬ ਮਾਰ ਕਰੇ ਜਾਂਦੇ ਹੋ। ਕੋਈ ਪ੍ਰਮੋਸ਼ਨ ਨੂੰ ਬੁਲਾਉਂਦਾ, ਅਗਲਾ ਚਾਹੁੰਦਾ ਵੀ ਸਾਡਾ ਕੰਮ ਚੱਲੇ, ਕੰਮ ਤਾਂ ਕੀ ਸਵਾਹ ਚੱਲਣਾ, 15-15 ਹਜ਼ਾਰ ਦੇ ਤਾਂ ਤੁਸੀਂ ਬੂਟ ਲਿਆਉਂਦੇ ਹੋ। ਤੂੰ ਗੁਰੂ ਸਾਹਿਬ ਬਾਰੇ ਕਿੱਦਾਂ ਬਿਆਨ ਦੇ ਸਕਦਾ ਵਾ ਵੀ ਚਮਤਕਾਰ ਹੁੰਦਾ ਨਹੀਂ ਹੁੰਦਾ? ਅਸੀਂ ਮੰਨਦੇ ਹਾਂ, ਸਾਰੇ ਸਿੱਖ, ਸਾਰਾ ਸੰਸਾਰ ਮੰਨਦਾ ਵੀ ਗੁਰੂ ਸਾਹਿਬ ਕਲਾ ਵਰਤਾਉਂਦੇ ਸੀਗੇ, ਕਿੰਨਿਆਂ ਕਿੰਨਿਆਂ ਨਾਲ ਲੜਦੇ ਸੀ। ਆਪਣੇ ਰਾਜੇ ਹੋਣ ਤੋਂ ਬਾਵਜੂਦ ਵੀ ਉਹਨਾਂ ਨੇ ਕੌਮ ਨਾਲ ਧੱਕਾ ਹੋਣ ਦੇ ਕਰਕੇ ਸਾਰਾ ਸਰਬੰਸ ਵਾਰਤਾ ਆਪਣਾ। ਤੇ ਤੂੰ ਉਹਨਾਂ ਤੇ ਸਵਾਲੀਆ ਨਿਸ਼ਾਨ ਖੜਾ ਕਰਦਾ। ਤੈਨੂੰ ਅਥਾਰਟੀ ਕਿਹਨੇ ਦਿੱਤੀ ਆ?
ਹਾਲਾਂਕਿ ਤੈਨੂੰ ਆਪਣੇ ਧਰਮ ਦੀ ਵੀ ਪੂਰੀ ਜਾਣਕਾਰੀ ਨਹੀਂ ਹੋਣੀ, ਕਿਉਂਕਿ ਤੁਸੀਂ ਸਾਰੀ ਉਮਰ ਤਾਂ ਐਸ਼ ਪ੍ਰਸਤੀ ਦਾਰੂਆਂ 'ਚ ਕੱਢਤੀ, ਤੇ ਜਾਣਕਾਰੀ ਕੀ ਸਵਾਹ ਹੋਣੀ ਆ ਤੁਹਾਨੂੰ? ਤੁਹਾਨੂੰ ਬਸ ਇਹ ਦਿਖਦਾ ਵੀ ਕਿਤੇ ਤਰਸ ਦੇ ਆਧਾਰ ਤੇ ਵੀਡੀਓ ਬਣਾ ਲਈਏ, ਬਸ ਲੋਕ ਉਧਰ ਨੂੰ ਹੋ ਜਾਂਦੇ ਨੇ। ਜਲਦੀ ਤੋਂ ਜਲਦੀ ਇਹਦਾ ਸਪਸ਼ਟੀਕਰਨ ਦਿਓ ਆਪਣੇ ਚੈਨਲ ਤੋਂ। ਜਿਹੜੇ ਹੱਥਾਂ ਨਾਲ ਦਾਰੂ ਪੀ ਕੇ ਆ ਬਿਆਨ ਪਾਇਆ, ਉਹੀ ਹੱਥਾਂ ਨਾਲ ਵੀਡੀਓ ਬਣਾ ਕੇ ਸਾਰੀ ਸੰਗਤ ਤੋਂ ਮਾਫੀ ਮੰਗਣ ਦੀ ਵੀਡੀਓ ਪਾ ਦੇ, ਨਹੀਂ ਤਾਂ ਇਹ ਕੰਮ ਵੱਧਦਾ ਹੀ ਜਾਣਾ, ਘਟਦਾ ਨਹੀਂ ਜਾਣਾ, ਵੱਧਦਾ ਹੀ ਜਾਣਾ। ਇਹ ਹੁਣ ਤੇਰੀ ਸੋਚ ਆ, ਫਿਰ ਤੂੰ ਜਿੱਥੇ ਮਿਲੇਗਾ, ਜਿੱਥੇ ਤੂੰ ਆਏਗਾ, ਤੇਰੇ ਜੁੱਤੀਆਂ ਮਾਰ ਕੇ ਭੇਜਾਂਗੇ। ਇਹ ਸ਼ਰੇਆਮ ਕਹਿੰਦੇ ਆ ਤੈਨੂੰ।
ਹਾਂਜੀ ਦੋਸਤੋ, ਇੱਕ ਫੋਟੋ ਭੇਜੀ ਇੱਕ ਵੀਰ ਨੇ ਮੈਸੇਜ ਦੇ ਵਿੱਚ ਇਨਬਾਕਸ ਕਰਕੇ ਕਿ ਇੱਕ ਆਪਣਾ ਵੀਰ ਆ matt sheron wala, ਕਿ ਉਹਨੇ ਆ ਵੇਖੋ ਜੀ guru gobind singh ji ਦੀ ਫੋਟੋ ਪਾ ਕੇ ਲਿਖਿਆ ਵੀ ਚਮਤਕਾਰ ਨਹੀਂ ਹੁੰਦੇ, ਇਹਦੇ ਬਾਰੇ ਇਹਨੂੰ ਬੋਲਿਆ ਜਾਵੇ। ਉਹਨੇ ਥੋੜ੍ਹੇ ਜਿਹੇ ਅਪਸ਼ਬਦ ਵੀ ਬੋਲੇ ਵੀ ਇਹਦਾ ਜਵਾਬ ਦਿਓ। ਮੈਂ ਕਿਹਾ ਜਵਾਬ ਆਪਾਂ ਨਹੀਂ ਇੱਦਾਂ ਦੇ ਸਕਦੇ, ਹਰ ਇੱਕ ਦੀ ਆਪਣੀ ਆਪਣੀ ਸੋਚ, ਉਹਨੇ ਆਪਣੇ ਹਿਸਾਬ ਨਾਲ ਲਿਖਿਆ ਹੋਊਗਾ। ਦੂਜਾ ਇਹ ਕਿਸੇ ਨੂੰ ਮੰਦਾ ਬੋਲ ਕੇ ਆਪਾਂ ਨੂੰ ਕੀ, ਉਹਦੀ ਆਪਣੀ ਸੋਚ ਆ, ਸਾਡੀ ਆਪਣੀ ਸੋਚ ਆ, ਹਰ ਇੱਕ ਦੀ ਆਪਣੀ ਆਪਣੀ ਸੋਚ ਦੀ ਇੱਕੋ ਜਿਹੀ ਸੋਚ ਨਹੀਂ ਹੋ ਸਕਦੀ। ਤੇ ਨਾਲੇ ਬੋਲਣ ਦਾ ਤਾਂ ਹੱਕ ਆ, ਜਿੱਦਾਂ ਕਾਨੂੰਨ ਆ ਕਿ ਤੁਸੀਂ ਨੱਕ ਦੇ ਅੱਧੇ ਇੰਚ ਤੱਕ ਵੀ ਆਪਣੀ ਉਂਗਲ ਖੜ ਸਕਦੇ, ਪਰ ਨੱਕ ਨੂੰ ਟੱਚ ਨਹੀਂ ਕਰ ਸਕਦੇ। ਨੱਕ ਨੂੰ ਟੱਚ ਕੀਤਾ ਤਾਂ ਫਿਰ ਕਾਨੂੰਨ ਦੀ ਉਲੰਘਣਾ ਆ। ਸੋ ਉੱਥੋਂ ਤੱਕ ਅਗਰ ਬੰਦਾ ਰਹਿੰਦਾ ਤਾਂ ਕੋਈ ਚੱਕਰ ਨਹੀਂ ਗਾ, ਤਾਂ ਨਾ ਹੀ ਉਹਨੂੰ ਮੈਂ ਮਾੜਾ ਕਹਿਣਾ। ਮੈਂ ਬਸ ਇੰਨਾ ਕਹਿਣਾ ਚਾਹੁੰਦਾ ਕਿ ਚਮਤਕਾਰ ਦੀ ਪਰਿਭਾਸ਼ਾ ਸਾਰਿਆਂ ਦੀ ਆਪਣੀ ਆਪਣੀ ਹੋ ਸਕਦੀ ਆ। ਉਹਨਾਂ ਦੀ ਵੀਰ ਦੀ ਆਪਣੀ ਹੋ ਗਈ, ਦੂਜਿਆਂ ਦੀ ਆਪਣੀ ਹੋ ਗਈ, ਮੇਰੀ ਆਪਣੀ ਹੋ ਗਈ। ਹਾਂ, ਕਿਹੜੇ ਸੰਦਰਭ ਦੇ ਵਿੱਚ ਕਿਹਾ ਵਾ ਉਹ ਜ਼ਰੂਰ ਮੈਂ ਫੋਟੋ ਵੇਖੀ ਜਿਹੜੀ ਪੋਸਟ ਵਾਲੀ, ਤੇ ਉਹਦੇ 'ਚ ਜਾਂ ਤਾਂ ਸਾਫ਼ ਕਰਦਾ ਵੀ ਜਿੱਦਾਂ ਅੱਜ ਕੱਲ੍ਹ ਦੇ ਸਾਧ ਆ, ਚਾਹੇ ਉਹ ਸਿੱਖ ਧਰਮ ਦੇ ਆ, ਚਾਹੇ ਹਿੰਦੂ ਦੇ ਆ, ਚਾਹੇ ਇਹ ਮੁਸਲਮਾਨਾਂ ਦੇ ਵਿੱਚ ਆ ਜਾਂ ਪਾਸਟਰ ਆ, ਜਿਹੜੇ ਇਹ ਨਕਲੀ ਚਮਤਕਾਰ ਵਿਖਾਉਂਦੇ ਸਟੇਜਾਂ ਤੇ, ਜਾਂ ਤੇ ਉਹਨਾਂ ਬਾਰੇ ਕਹਿੰਦਾ ਵੀ ਇਹ ਗਲਤ ਆ, ਤੇ ਗੱਲ ਸਾਰੇ ਜਿਹੜੀ ਆ ਉਹਦੀ ਮੰਨਦੇ ਵੀ ਤੇ ਉਹਨੂੰ ਉਹਦੀ ਜੈ ਜੈਕਾਰ ਵੀ ਕਰਦੇ, ਉਹਦੀ ਬੱਲੇ ਬੱਲੇ ਵੀ ਕਰਦੇ। ਕਹਿੰਦਾ ਵੀ ਇਹ ਜਿਹੜੇ ਚੌਂ ਪੰਜਾਂ ਧਰਮਾਂ ਦੇ ਨਕਲੀ ਜਿਹੜੇ ਸਾਧ ਬਣ ਕੇ ਬੈਠੇ, ਜਿਹੜੇ ਚਮਤਕਾਰ ਵਿਖਾਉਂਦੇ ਆ, ਇਹ ਝੂਠ ਨੇ, ਤੇ ਸਾਰਿਆਂ ਨੇ ਇਹਦਾ ਸਾਥ ਵੀ ਦੇਣਾ ਸੀ ਤੇ ਇਹਦੀ ਤਾਰੀਫ ਵੀ ਕਰਨੀ ਸੀ ਜੇ ਚਮਤਕਾਰਾਂ ਦੇ ਖਿਲਾਫ ਬੋਲਣਾ ਸੀਗਾ। Guru gobind singh ji ਦੀ ਫੋਟੋ ਪਾ ਕੇ ਠੀਕ ਆ, ਪਰ ਚਮਤਕਾਰ ਵੀਰ ਤਾਂ ਨੇ ਮੱਟ ਨੇ ਕਿਹਾ ਕਿ ਕਿਸੇ ਦਾ ਬੱਚੇ ਮਰਾਉਣ ਨੂੰ ਜੀ ਨਹੀਂ ਕਰਦਾ, 7 ਜਾਂ 9 ਸਾਲ ਦੇ ਜਿਹੜੇ ਬੱਚੇ ਆ, ਜਾਂ ਵੱਡੇ ਸਾਹਿਬਜ਼ਾਦਿਆਂ ਦੀ ਵੀ ਕੋਈ ਉਮਰ ਜ਼ਿਆਦਾ ਵੱਡੀ ਨਹੀਂ ਸੀਗੀ। ਸੋ ਬਿਲਕੁਲ ਸਹੀ ਗੱਲ ਆ ਵੀ ਕਿਸੇ ਦਾ ਮਰਾਉਣ ਨੂੰ ਜੀ ਨਹੀਂ ਕਰਦਾ। ਇਹ ਤੋਂ ਹੀ ਮੱਟ ਵੀਰ ਤੈਨੂੰ ਪਤਾ ਲੱਗਣਾ ਚਾਹੀਦਾ ਵੀ ਚਮਤਕਾਰ ਇੱਥੇ ਹੀ ਹੋ ਗਿਆ ਇੱਕ। ਤੂੰ ਆਪ ਹੀ ਕਿਹਾ ਕਿ ਕਿਸੇ ਦਾ ਬੱਚੇ ਮਰਾਉਣ ਨੂੰ ਜੀ ਨਹੀਂ ਕਰਦਾ, ਪਰ ਵੇਖੋ ਜੇ ਆਪਾਂ ਕਹਾਣੀ ਲਈਏ, ਆਪਾਂ ਪਿਤਾ ਤੋਂ ਛੱਡ ਕੇ ਵੀ ਬੱਚੇ ਮਰਾਉਣ ਨੂੰ ਜੀ ਨਹੀਂ ਕਰਦਾ, ਦਾਦੇ ਤੱਕ ਚੱਲ ਜਾਈਏ। ਹੁਣ ਦਾਦਾ ਵੇਖੋ ਵੀ ਕਿਸੇ ਦੀ ਲੜਾਈ ਹੋਵੇ, ਕਿਸੇ ਤੇ ਹੋ ਰਹੀ ਹੋਵੇ ਜ਼ੁਲਮ, ਦਾਦਾ ਕਵੇ ਵੀ ਕੋਈ ਗੱਲ ਨਹੀਂ ਮੈਂ ਲੜਦਾ ਤੁਹਾਡੀ ਲੜਾਈ, ਉਹਦਾ ਬੱਚਾ, ਇੱਥੇ ਤੁਸੀਂ ਲਿਖਿਆ ਨਾ ਵੀ ਬੱਚੇ ਮਰਾਉਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ, ਤੇ ਪਿਓ ਮਰਾਉਣ ਨੂੰ ਵੀ ਕਿਸੇ ਦਾ ਕੋਈ ਜੀਅ ਨਹੀਂ ਕਰਦਾ ਹੁੰਦਾ। ਇੱਥੇ ਬੱਚੇ ਨੇ ਆਪਣਾ ਪਿਤਾ ਭੇਜਿਆ, ਇਹ ਆਟੋਮੈਟਿਕਲੀ ਇੱਕ ਚਮਤਕਾਰ ਹੋ ਗਿਆ। ਇਹਨੂੰ ਚਮਤਕਾਰ ਦੀ ਡੈਫੀਨੇਸ਼ਨ ਤੁਸੀਂ ਕਿੱਦਾਂ ਲੈਂਦੇ ਜੇ? ਤੁਸੀਂ ਆਪੇ ਕਹਿਣਾ ਵੀ ਇਹ ਕੋਈ ਏਦਾਂ ਹੋ ਨਹੀਂ ਸਕਦਾ, ਨਹੀਂ ਤੇ ਚਮਤਕਾਰ ਨਾ ਹੁੰਦਾ। ਵੇਖੋ, ਕਿਹਦਾ ਜੀ ਕਰਦਾ? ਕਿਸੇ ਦਾ ਨਹੀਂ ਨਾ ਕਰਦਾ, ਤੇ ਜਿਹਦਾ ਕਰਦਾ ਉਹ ਚਮਤਕਾਰ ਹੀ ਆ। ਉਹ ਚਮਤਕਾਰ ਹੋ ਗਿਆ। ਫਿਰ ਦਾਦੇ ਨੇ ਸ਼ਹੀਦੀ ਦਿੱਤੀ। ਫਿਰ ਦਾਦੇ ਦਾ ਜਦੋਂ ਪੁੱਤ ਵੱਡਾ ਹੋਇਆ, ਉਹਨੇ ਹਕੂਮਤ ਨਾਲ ਪੰਗਾ ਲਿਆ, ਜਦੋਂ ਬਹੁਤ ਘੱਟ ਯੋਧੇ ਸੀਗੇ ਉਸ ਟਾਈਮ ਤੇ ਆਵਾਜ਼ ਚੁੱਕਣ ਵਾਲੇ। ਫਿਰ ਉਸ ਯੋਧੇ ਨੇ, ਦਸਮ ਪਿਤਾ ਨੇ ਜਿਹੜਾ ਆਪਣੇ ਸਿਰ ਤੇ ਜ਼ਿੰਮੇਵਾਰੀ ਚੁੱਕੀ ਆਪਣੇ ਪਿਤਾ ਦੀ, ਗੁਰੂ ਨਾਨਕ ਸਾਹਿਬ ਤੋਂ ਜਿਹੜੀ ਚੱਲੀ ਆਉਂਦੀ ਸੀਗੀ। ਫਿਰ ਉਹਨਾਂ ਨੇ ਆਪਣੇ ਹਿਸਾਬ ਨਾਲ ਜੇ ਅਗਵਾਈ ਕੀਤੀ ਕੌਮ ਦੀ, ਪੂਰੇ ਦੇਸ਼ ਦੀ, ਤੇ ਜ਼ੁਲਮ ਦੇ ਖਿਲਾਫ ਸਾਰੇ ਧਰਮਾਂ ਦੀ ਮਿਲ ਕੇ, ਮੈਂ ਕਿ ਸਰਵਵਾਲਤਾ ਦਾ ਸੁਨੇਹਾ ਦਿੱਤਾ, ਤੇ ਇਹ ਵੀ ਚਮਤਕਾਰ ਸੀ ਇੱਕ। ਤੇ ਉਸ ਜ਼ਮਾਨੇ ਦੇ ਵਿੱਚ ਜਾਤ ਪਾਤ ਵੀ ਬਹੁਤ ਸੀਗੀ। ਉਹ ਜਾਤ ਪਾਤ ਨੂੰ ਇਕੱਠਾ ਕਰਕੇ ਵੱਖ-ਵੱਖ ਬਰਾਦਰੀਆਂ ਨੂੰ ਇਕੱਠਾ ਲਿਆਉਣਾ, ਉਸ ਜ਼ਮਾਨੇ ਦੇ ਵਿੱਚ ਔਰਤਾਂ ਨੂੰ ਇੱਕ ਸਨਮਾਨਯੋਗ ਰੁਤਬਾ ਦੇਣਾ, ਜਿਹੜਾ ਉਦੋਂ ਪੱਛਮੀ ਸਭਿਅਤਾ ਚ ਆਉਂਦਾ ਸੀਗਾ, ਇਹ ਵੀ ਇੱਕ ਚਮਤਕਾਰ ਸੀਗਾ। ਇਹ ਚਮਤਕਾਰ ਦੀ ਡੈਫੀਨੇਸ਼ਨ ਤੁਸੀਂ ਹੁਣ ਡਿਫਾਈਨ ਕਰਨੀ ਪਊ ਵੀ ਤੁਸੀਂ ਕੀ ਕਹਿੰਦੇ ਜੇ। ਫਿਰ ਆਪਣੇ ਬੰਦਾ ਕਹਿੰਦਾ ਵੀ ਮੇਰੇ ਬੱਚੇ ਮੈਂ ਬਚਾ ਲਵਾਂ, ਜਾਂ ਕੋਈ ਰਾਜਾ ਹੁੰਦਾ ਵੀ ਮੈਂ ਆਪਣੇ ਬਚਾ ਲਵਾਂ। ਸਭ ਤੋਂ ਪਹਿਲਾਂ ਹੁਣ ਕੀ ਹੁੰਦਾ ਕਿ ਜਿੰਨੇ ਵੀ ਦੇਸ਼ ਆਪਣੇ ਪੱਛਮੀ ਦੇਸ਼ ਨੇ ਸਾਰੇ ਇੱਥੇ, ਜਾਂ ਕੋਈ ਵੀ ਦੇਸ਼ ਹੈ, ਜਿਸ ਜਿਹੜਾ ਇੱਥੋਂ ਦਾ ਰਾਸ਼ਟਰਪਤੀ ਆ ਜਾਂ ਇੱਥੋਂ ਦਾ ਜਿਹੜਾ ਪ੍ਰਧਾਨ ਮੰਤਰੀ ਆ, ਜਦੋਂ ਵੀ ਆਪਾਤਕਾਲੀਨ, ਜਿਵੇਂ ਹਿੰਦੀ 'ਚ ਕਹਿੰਦੇ ਨਾ ਆਪਾਤਕਾਲੀਨ ਜਾਂ ਐਮਰਜੈਂਸੀ ਦੀ ਸਿਚੁਏਸ਼ਨ ਲੱਗਦੀ ਹੈ, ਕੋਈ ਦੇਸ਼ ਤੇ ਹਮਲਾ ਹੋਣ ਲੱਗਦਾ, ਸਭ ਤੋਂ ਪਹਿਲਾਂ ਵੇਖਿਆ ਜਾਂਦਾ ਵੀ ਇਹਨੂੰ ਤੇ ਇਹਦੇ ਪਰਿਵਾਰ ਨੂੰ ਸੁਰੱਖਿਅਤ ਕਿੱਦਾਂ ਕੱਢਣਾ, ਬਾਕੀ ਬਾਅਦ 'ਚ ਵੇਖਿਆ ਜਾਂਦਾ। ਸਭ ਤੋਂ ਪਹਿਲੀ ਪ੍ਰਾਇਓਰਟੀ ਇਹ ਹੁੰਦੀ ਆ। ਪਰ ਤੁਸੀਂ ਵੇਖੋ ਚਮਤਕਾਰ ਵੀ ਉੱਥੇ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਨਹੀਂ ਪਹਿਲਾਂ ਕੱਢਿਆ, ਉਹਨਾਂ ਨੇ ਆਪਣੇ ਬੱਚੇ ਪਹਿਲਾਂ ਭੇਜੇ। ਦੂਜੇ ਜਿੱਦਾਂ ਸਰਹੰਦ ਦੇ ਵਿੱਚ ਸ਼ਹਾਦਤ ਹੋਈ, ਆਪਾਂ ਸਾਰਿਆਂ ਨੂੰ ਪਤਾ ਵਾ, ਉਹਨਾਂ ਵੀ ਜਿਵੇਂ ਇਸਲਾਮ ਆਪਾਂ ਕਹਿੰਦੇ ਨਹੀਂ ਕਬੂਲ ਕੀਤਾ। ਇਹ ਕਿੱਡੀ ਵੱਡਾ ਚਮਤਕਾਰ ਹੈ। ਨਹੀਂ ਤੇ ਆਗੂ ਕਹਿੰਦਾ ਵੀ ਪਹਿਲਾਂ ਮੈਂ ਆਪਣਾ ਪਰਿਵਾਰ ਬਚਾਵਾਂ, ਬਾਕੀ ਇਹੋ ਪ੍ਰੋਟੋਕਾਲ ਹੁੰਦਾ ਨਾ, ਪਰ ਉਹਨਾਂ ਪ੍ਰੋਟੋਕਾਲ ਨਹੀਂ ਫਾਲੋ ਕੀਤਾ। ਇਹ ਵੀ ਚਮਤਕਾਰ ਆ। ਫਿਰ ਛੋਟੇ ਬੱਚੇ ਜੇ ਨੇ, ਉਹਨਾਂ ਨੇ ਈਨ ਨਹੀਂ ਮੰਨੀ। ਹੁਣ ਮੈਨੂੰ ਪਤਾ ਤੁਸੀਂ ਇਸ ਗੱਲ ਨੂੰ ਮੰਨਦੇ ਕਿ ਨਹੀਂ ਮੰਨਦੇ, ਪਰ ਉਹਨਾਂ ਨੇ ਈਨ ਨਹੀਂ ਮੰਨੀ, ਇਹ ਵੀ ਇੱਕ ਚਮਤਕਾਰ। ਨਹੀਂ ਤੇ 7-9 ਸਾਲ ਦੇ ਨਿਆਣੇ ਨੂੰ ਕੋਈ ਵੀ ਲਾਲਚ ਦੇ ਦਿਓ ਵੀ ਏਡੇ ਕਿੱਡੇ ਛੋਟੇ 7 ਸਾਲ ਦੇ ਨਿਆਣੇ ਨੂੰ ਤੇ ਤੁਸੀਂ ਉਂਝ ਹੀ ਕੋਈ ਚਾਕਲੇਟ ਜਾਂ ਸੱਜੇ ਖੱਬੇ ਕਹਦੇ, ਉਹ ਤੇ ਵੀ ਮੰਨ ਜਾਂਦੇ ਆ ਉਹ। ਤੇ ਇਹ ਵੀ ਵੇਖੋ ਚਮਤਕਾਰ। ਸੋ ਚਮਤਕਾਰ, ਜ਼ਫਰਨਾਮਾ ਲਿਖਣਾ, ਇਹ ਚਮਤਕਾਰ ਦੀ ਡੈਫੀਨੇਸ਼ਨ ਆ ਨਾ ਜਿਹੜੀ, ਇਹ ਤੁਸੀਂ ਜ਼ਰੂਰ ਜਾਂ ਤੇ ਡਿਫਾਈਨ ਕਰਦੇ ਆਪਣੀ ਪੋਸਟ 'ਚ ਵੀ ਮੈਂ ਇਹਨਾਂ ਚਮਤਕਾਰਾਂ ਦੀ ਗੱਲ ਕਰ ਰਿਹਾ, ਮੈਂ ਸਾਧਾਂ ਦੇ ਚਮਤਕਾਰਾਂ ਦੀ ਗੱਲ ਕਰ ਰਿਹਾ, ਮੈਂ ਪਾਸਟਰਾਂ ਦੇ ਚਮਤਕਾਰਾਂ ਦੀ ਗੱਲ ਕਰ ਰਿਹਾ, ਮੈਂ ਮੌਲਵੀਆਂ ਦੇ, ਮੈਂ ਪਾਂਧਿਆਂ ਦੇ ਚਮਤਕਾਰਾਂ ਦੀ ਗੱਲ ਕਰ ਰਿਹਾ, ਤੇ ਫਿਰ ਸਾਰੇ ਤੁਹਾਨੂੰ ਇਸ ਕੋਈ ਨਾ ਮੰਦਾ ਬਣਾ ਬੋਲਦਾ, ਸਾਰੇ ਤੁਹਾਡਾ ਵੀ ਸਾਥ ਦਿੰਦੇ। ਫਿਰ ਜਾਂ ਤੇ ਗੱਲ ਕਲੀਅਰ ਕਰਿਆ ਕਰੋ। ਸੋ ਚਮਤਕਾਰ ਹੁੰਦੇ ਵੀ ਆ ਤੇ ਨਹੀਂ ਵੀ ਹੁੰਦੇ। ਜਿਹੜੇ ਚਮਤਕਾਰਾਂ ਦੀ ਤੁਸੀਂ ਜੇ ਦੁਨਿਆਵੀ ਚਮਤਕਾਰਾਂ ਦੀ ਗੱਲ ਕਰਦੇ ਜੇ ਨਾ, ਉਹ ਚਮਤਕਾਰ ਜੇ ਨਾ ਮੰਨ ਲਈਏ ਤੇ ਦੁਨੀਆ ਦੇ ਸਿੱਖ ਧਰਮ ਨੂੰ ਛੱਡ ਕੇ ਬਾਕੀ ਬਹੁਤ ਵੱਡੇ ਵੱਡੇ ਧਰਮ ਹੀ ਡਿੱਗ ਪੈਣਗੇ, ਕਿਉਂਕਿ ਧਰਮ ਹੀ ਚਮਤਕਾਰ ਤੋਂ ਸ਼ੁਰੂ ਹੋਏ ਆ। ਉਹ ਦੁਨਿਆਵੀ ਤੌਰ ਤੇ ਪੋਸੀਬਲ ਨਹੀਂ, ਜਿਹੜੀਆਂ ਚੀਜ਼ਾਂ ਤੋਂ ਜਿੱਥੋਂ ਧਰਮ ਸ਼ੁਰੂ ਹੋਏ, ਪੋਸੀਬਲ ਹੀ ਨਹੀਂ ਹੈਗੀਆਂ। ਉਹ ਚੀਜ਼ਾਂ ਨੂੰ ਤੁਸੀਂ ਸਟੋਰੀ ਕਰੋ, ਉਹ ਪੋਸੀਬਲ ਹੀ ਨਹੀਂ ਹੈਗੀਆਂ। ਜੇ ਤੁਸੀਂ ਦੁਨਿਆਵੀ ਤੌਰ ਤੇ ਵੇਖੋ, ਉਹ ਤੇ ਡਿੱਗ ਪੈਣਗੇ।
ਤੇ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਧਰਮ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਕਦੀ ਨਹੀਂ ਡਿੱਗੂਗਾ, ਕਿਉਂਕਿ ਜੇ ਜਾਂ ਤੁਸੀਂ ਡਿਫਾਈਨ ਕਰੋ ਵੀ ਮੈਂ ਕਿਹੜੇ ਚਮਤਕਾਰ ਦੀ ਗੱਲ ਕਰਦਾ। ਤੀਜਾ, ਜਿਹੜੇ ਤੁਸੀਂ ਅਗਾਂਹ ਵਧੂ ਵੀਰ ਜੇ, ਜੇ ਤੁਸੀਂ ਫੋਟੋ ਪਾਈ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਫਿਰ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਉਹ ਜਿਹੜੀ ਫੋਟੋ ਆ ਉਹ ਕੋਈ ਉਹਨਾਂ ਦੀ ਅਸਲੀ ਫੋਟੋ ਨਹੀਂ ਗੀ, ਉਹ ਇੱਕ ਨਕਲੀ ਫੋਟੋ। ਫਿਰ ਤੁਹਾਨੂੰ ਫੋਟੋ ਪਾਉਣ ਦੀ ਲੋੜ ਹੀ ਨਹੀਂ। ਫਿਰ ਤੁਸੀਂ ਕੋਈ ਆਪਣੀ ਗੱਲ ਲਿਖਣੀ ਆ, ਤੁਹਾਨੂੰ ਗੁਰੂ ਸਾਹਿਬ ਦਾ ਧਿਆਨ ਇਹ ਐਗਜ਼ਾਮਪਲ ਦੇਣ ਦੀ ਲੋੜ ਹੀ ਨਹੀਂ ਕਿ ਤੁਸੀਂ ਉਂਝ ਕਾਪੀ। ਜਿਹੜੇ ਅੱਜ ਕੱਲ੍ਹ ਦੇ ਲੋਕ ਚਮਤਕਾਰ ਝੂਠੇ ਦੱਸਦੇ ਨੇ ਵੀ ਸਾਡੇ ਬਾਬੇ ਨੇ ਆਹ ਕੀਤਾ, ਸਾਡੇ ਪਾਸਟਰ ਨੇ ਆਹ ਕੀਤਾ, ਉਹ ਇਦਾਂ ਠੀਕ ਕਰ ਦਿੰਦਾ ਏ, ਸਾਡੇ ਬਾਬਾ ਜੀ ਇਦਾਂ ਠੀਕ ਕਰ ਦਿੰਦੇ ਆ, ਸਾਡੇ ਪੰਡਤ ਜੀ ਇਦਾਂ ਠੀਕ ਕਰ ਦਿੰਦੇ ਆ, ਸਾਡੇ ਡੇਰੇ ਵਾਲੇ, ਉਹ ਤੁਸੀਂ ਉਹਨਾਂ ਦੀ ਐਗਜ਼ਾਮਪਲ ਤੇ ਹੁਣ ਮੌਜੂਦ ਆ, ਉਹਨਾਂ ਦੀ ਫੋਟੋ ਪਾ ਦਿਓ। ਜੇ ਤੁਸੀਂ ਅਗਾਂਹ ਵਧੂ ਜੇ, ਗੁਰੂ ਸਾਹਿਬ ਦੀ ਕੋਈ ਵੀ ਫੋਟੋ ਨਹੀਂ ਹੈਗੀ, ਅੱਗੇ ਤੋਂ ਕਦੀ ਵੀ ਗੁਰੂ ਸਾਹਿਬ ਦੀ ਫੋਟੋ ਕਿਤੇ ਵੀ ਨਾ ਵਰਤੋ, ਕਿਉਂਕਿ ਜਾਅਲੀ ਉਹ ਫੋਟੋਆਂ ਗੁਰੂ ਸਾਹਿਬ ਦੀਆਂ ਤਾਂ ਹੈ ਹੀ ਨਹੀਂ ਗੀਆਂ, ਉਹ ਤੇ ਮਨ ਘੜਤ ਫੋਟੋਆਂ ਨੇ, ਤੇ ਫੋਟੋਆਂ ਦਾ ਸਿੱਖ ਧਰਮ 'ਚ ਕੋਈ ਕਨਸੈਪਟ ਹੈਗਾ ਨਹੀਂਗਾ। ਤੇ ਤੁਸੀਂ ਜੇ ਅਗਾਂਹ ਵਧੂ ਜੇ ਨਾ, ਤੇ ਫਿਰ ਅਗਾਂਹ ਵਧੂ ਥੋੜਾ ਜਿਹਾ ਹੋਰ ਜ਼ਿਆਦਾ ਵਧੋ, ਪ੍ਰੋਪਰ ਵਧੋ। ਉਹ ਫੋਟੋ ਪਾਉਣ ਦਾ ਕੋਈ ਮਤਲਬ ਨਹੀਂ ਹੁੰਦਾ ਉਹੋ ਜਿਹੀਆਂ ਫੋਟੋਆਂ ਪਾਉਣ ਦਾ। ਤੇ ਕਿਉਂਕਿ ਫਿਰ ਤੁਸੀਂ ਐਂ ਲੱਗਦਾ ਵੀ ਤੁਸੀਂ ਇੱਕ ਗੁਰੂ ਸਾਹਿਬ ਤੇ ਗੱਲ ਸੁੱਟ ਰਹੇ ਜੇ। ਜੇ ਤੁਸੀਂ ਗੁਰੂ ਸਾਹਿਬ ਦੀ ਐਗਜ਼ਾਮਪਲ ਲੈਣੀ ਹੈ, ਨੌਲੇਜ ਲੈਣੀ, ਉਹਨੂੰ ਚੰਗੀ ਤਰ੍ਹਾਂ ਲਓ। ਗੁਰੂ ਸਾਹਿਬ ਦੀਆਂ, ਗੁਰੂ ਨਾਨਕ ਸਾਹਿਬ ਦੀਆਂ ਐਗਜ਼ਾਮਪਲਾਂ ਦਿਓ ਵੀ ਉਹਨਾਂ ਨੇ ਪ੍ਰੈਕਟੀਕਲੀ ਦੱਸਿਆ ਵੀ ਲਾਈਫ ਇਹ ਹੁੰਦੀ ਆ। ਬਾਕੀ ਜਿਹੜੇ ਚਮਤਕਾਰ ਆ, ਮੈਂ ਤੁਹਾਨੂੰ ਦੱਸਾਂ ਵੀ ਤੁਸੀਂ ਆਪੋ ਆਪਣੀ ਡੈਫੀਨੇਸ਼ਨ ਹੁੰਦੀ ਆ। ਕਈਆਂ ਦੇ ਲਈ ਆਪਣਾ ਪੂਰਾ ਪਰਿਵਾਰ ਵਾਰ ਦੇਣਾ, ਇਹ ਵੀ ਇੱਕ ਚਮਤਕਾਰ ਆ। ਜੇ ਉੱਚ ਦਾ ਪੀਰ ਬਣ ਕੇ ਬਾਹਰ ਆਉਣਾ, ਮਤਲਬ ਕਿ ਉਹ ਆਪਣੇ ਆਪ ਨੂੰ ਨੀਵਾਂ ਰੱਖ ਕੇ, ਪੰਜ ਆਪਣੇ ਚੇਲਿਆਂ ਦੇ ਅੱਗੇ ਨੀਵਾਂ ਰੱਖ ਕੇ ਆਪਣੇ ਆਪ ਨੂੰ ਵੱਡਾ ਨਹੀਂ ਵਿਖਾਉਣਾ, ਉਹ ਵੀ ਇੱਕ ਚਮਤਕਾਰ ਆ। ਸੋ ਚਮਤਕਾਰ ਦੀ ਡੈਫੀਨੇਸ਼ਨ ਵੱਖਰੀ ਵੱਖਰੀ ਹੋ ਸਕਦੀ ਆ। ਸੋ ਇਸ ਕਰਕੇ ਵੀਰ ਮੇਰਾ, ਜੇ ਤੁਸੀਂ ਠੀਕ ਆ ਪੜ੍ਹੇ ਲਿਖੇ ਵੀ ਹੋਵੋਗੇ ਤੇ ਅਗਾਂਹ ਵਧੂ ਵੀ, ਜਿਹੜੀ ਚੰਗੀ ਗੱਲ ਆ, ਬਟ ਹਮੇਸ਼ਾ ਜਿਹੜਾ ਵਾ, ਜਿਹੜਾ ਪਰਸਪੈਕਟਿਵ ਆ ਜਾਂ ਨੌਲੇਜ ਆ, ਉਹਨੂੰ ਵੇਖ ਕੇ ਅਗਾਂਹ ਕੋਈ ਗੱਲ ਕਰਿਆ ਕਰੋ, ਨਹੀਂ ਤੇ ਐਵੇਂ ਫਿਰ ਵਿਵਾਦ ਜਿਹੜਾ ਵਾ ਉਹ ਪੈ ਜਾਂਦਾ ਬਿਨਾਂ ਮਤਲਬ ਤੋਂ। ਸੋ ਇੰਨੀ ਕੁ ਬੇਨਤੀ ਆ ਕਿ ਚਮਤਕਾਰ ਨਹੀਂ ਹੁੰਦੇ, ਮੈਂ ਵੀ ਨਹੀਂ ਮੰਨਦਾ, ਜਿਹੜੇ ਅੱਜ ਕੱਲ੍ਹ ਦੇ ਬਾਬੇ ਸਾਹਿਬ ਦੱਸਦੇ, ਪਾਸਟਰ ਦੱਸਦੇ, ਮੌਲਵੀ ਦੱਸਦੇ ਨੇ, ਜਾਂ ਕੋਈ ਹੋਰ ਪੰਡਤ ਦੱਸਦਾ ਜਾਂ ਬਾਬਾ ਦੱਸਦਾ। ਤੇ ਜਿਹੜੇ ਚਮਤਕਾਰ ਹੁੰਦੇ ਨੇ ਸਾਡੀ, ਜਿਹੜੇ ਜਿਹੜੇ ਚਮਤਕਾਰਾਂ ਦੀ ਆਪਾਂ ਐਗਜ਼ਾਮਪਲ ਦਿੱਤੀ, ਦੂਜੀਆਂ ਕੌਮਾਂ ਦੇ ਵਿੱਚ ਵੀ ਕਈ ਇਦਾਂ ਹੋਏ ਆ, ਬੜੇ ਬੜੇ ਚਮਤਕਾਰ ਹੋਏ ਜਿੱਥੇ ਵੀ ਬਾਕੀ ਦੁਨੀਆ ਭੱਜ ਗਈ ਤੇ ਕੁਝ ਬੰਦੇ ਉਹਨਾਂ ਦੇ ਖੜੇ ਰਹੇ ਜਰਨੈਲ। ਸੋ ਉਹ ਵੀ ਚਮਤਕਾਰ ਹੁੰਦੇ ਆ। ਸੋ ਡਿਪੈਂਡ ਕਰਦਾ ਕਿ ਚਮਤਕਾਰ ਤੁਸੀਂ ਕਿਹੜੇ ਦੀ ਗੱਲ ਕਰ ਰਹੇ ਜੇ। ਗਾਂਹ ਤੋਂ ਜਿਹੜੇ ਚਮਤਕਾਰ ਦੀ ਗੱਲ ਕਰਦੇ ਵਿੱਚ ਵਿਸਤਾਰ ਨਾਲ ਜ਼ਰੂਰ ਦੱਸਿਓ ਜੀ। ਧੰਨਵਾਦ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਊਗਾ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾਂ, ਹਨਾ।
ਮੇਰੇ ਵਿਚਾਰ ਆਪਦੇ ਸੀਗੇ, ਮੇਰੇ ਵਿਚਾਰਾਂ ਨਾਲ ਤੁਸੀਂ ਨਹੀਂ ਸਹਿਮਤ ਹੋਏ। ਤੁਸੀਂ ਨਾ ਸਹਿਮਤ ਹੋਏ ਹੋ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, 10 ਵਾਰ ਮਾਫੀ ਮੰਗਦਾ ਹਾਂ ਵੀ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ। ਨਾਲੇ ਜਿਹੜੇ ਬੰਦੇ ਨੂੰ ਇਹ ਮੰਨਣਾ ਆ ਜੇ ਮੈਂ ਵੀ ਗਲਤ ਹਾਂ, ਹਨਾ। ਹੋ ਸਕਦਾ ਮੈਂ ਆਪਦੇ ਵਿਚਾਰਾਂ ਨਾਲ ਕਈ ਵਾਰ ਬੰਦੇ ਨੂੰ ਲੱਗਦਾ ਮੈਂ ਹੀ ਸਹੀ ਹਾਂ, ਹਨਾ, ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਨਹੀਂ। ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹੁੰਦਾ। ਮੈਂ ਸਾਰੀ ਸਿੱਖ ਕੌਮ ਤੋਂ ਮਾਫੀ ਚਾਹੁੰਦਾ। ਮੈਂ ਹਮੇਸ਼ਾ ਹੀ ਤੜਕੇ ਤੋਂ ਲੈ ਕੇ ਸ਼ਾਮ ਤੱਕ ਤਾਂ ਮੈਂ ਸਿੱਖਾਂ ਦਾ ਰਹਿਣਾ, ਹਨਾ। ਤੇ ਬਹੁਤ ਸਾਰੇ ਮੈਂ ਗਾਣੇ ਵੀ ਲਿਖੇ ਆ ਨਾ। ਮੈਂ ਹੁਣ ਗਾਣਾ ਦਾ ਕੀ ਜਦ ਤੁਹਾਡੇ ਨਾਲ ਸਾਂਝੇ ਕਰਾਂ, ਸਭ ਨੂੰ ਪਤਾ ਹੈ ਵੀ ਮੇਰਾ ਕਹਿਣ ਦਾ ਮਤਲਬ ਕਦੇ ਵੀ ਨਹੀਂ ਹੋਊ। ਮੈਂ ਕਹਿੰਦਾ ਵੀ ਸਿੱਖ ਕੌਮ ਤੇ ਅਸੀਂ ਕਿੱਦਾਂ ਮਤਲਬ ਸ਼ੱਕ ਕਰਾਂਗੇ? ਇਹਦੇ ਲਈ ਤਾਂ ਅਸੀਂ ਇੱਕ ਵਾਰ ਕੀ ਹਜ਼ਾਰ ਵਾਰ ਬਿਨਾਂ ਗਲਤੀ ਤੋਂ ਵੀ ਮਾਫੀ ਮੰਗਾਂਗੇ, ਕਿਉਂਕਿ ਐਡੀ ਐਡੀ ਦੇਣ ਹੈ ਸਾਡੇ ਸਿੱਖ ਕੌਮ ਦੀ ਸਾਨੂੰ। ਫਿਰ ਵੀ ਜਿਹੜੇ ਲੱਗਦਾ ਵੀ ਮੇਰੇ ਭਰਾ ਨੇ ਹਨਾ, ਮੈਨੂੰ ਚਾਹਣ ਵਾਲੇ, ਉਹਨਾਂ ਨੂੰ ਲੱਗਾ ਹੋਣਾ ਵੀ ਯਾਰ ਇਹ ਇੱਥੇ ਮੈਂ ਸਹੀ ਨਹੀਂ। ਪਰ ਮੇਰਾ ਚਮਤਕਾਰ ਨੂੰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜ ਕੱਲ੍ਹ ਪਖੰਡ ਕਰਦੇ ਆ ਵੀ ਆਹ ਚਮਤਕਾਰ ਦੋ ਤਾਂ ਸਾਡੇ ਕਹਿਣ ਤੋਂ ਬਾਅਦ ਵੀਜ਼ਾ ਤੁਹਾਡਾ ਫਲਾਨਾ ਆ ਜੂ। ਮੈਂ ਕਿਹਾ ਵੀ ਸਾਡੇ ਦਸ਼ਮੇਸ਼ ਪਿਤਾ ਤਾਂ ਖੁਦ ਆਪਦੇ ਆਪ 'ਚ ਇੱਕ ਚਮਤਕਾਰ ਸੀਗੇ, ਹਨਾ। ਉਹ ਜੇ ਚਮਤਕਾਰ ਮਤਲਬ ਉਹ ਗਿਆਨੀ ਸੀਗੇ, ਇੱਕ ਵੱਡੇ ਲਿਖਾਰੀ ਸੀ ਜਫਰਨਾਮਾ ਲਿਖਣ ਵਾਲੇ, ਹਨਾ। ਤੇ ਉਹ ਇੰਨੇ ਗਿਆਨੀ ਸੀਗੇ, ਉਹ ਕਹਿੰਦੇ ਵੀ ਗਿਆਨ ਹੈ, ਹਾਂ ਸੱਚ ਦੇ ਮੂਹਰੇ ਝੁਕਣਾ ਨਹੀਂ ਹੈਗਾ, ਵੀ ਸੱਚੇ ਆ ਚਾਹੇ ਜੋ ਮਰਜ਼ੀ ਹੋ ਜਾਵੇ। ਵੀ ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ, ਹਨਾ। ਮੈਂ ਇਹ ਉਸ ਚਮਤਕਾਰ ਦਾ ਕੰਪੈਰੀਜ਼ਨ ਆ ਪਖੰਡਾਂ ਵਾਲੇ ਬਾਬੇ ਨਾਲ ਕੀਤਾ ਸੀ। ਹਮੇਸ਼ਾ ਹੀ ਚੜ੍ਹਦੀ ਕਲਾ ਚ ਐ ਸਿੱਖ ਕੌਮ ਤੇ ਚੜ੍ਹਦੀ ਕਲਾ ਚ ਰਹੂ। ਮੈਂ ਕੌਣ ਹੁੰਦਾ ਹਨਾ ਵੀ ਉਂਗਲ ਉਠਾਉਣ ਵਾਲਾ? ਮੈਂ ਫਿਰ ਕਹਿੰਦਾ ਵੀ ਇੱਕ ਵਾਰ ਨਹੀਂ, ਮੈਂ ਹਜ਼ਾਰ ਵਾਰ ਮਾਫੀ ਮੰਗੂਗਾ ਜੇ ਮੈਥੋਂ ਹਨਾ ਕੋਈ ਅਣਜਾਣੇ ਚ ਕੋਈ ਗਲਤੀ ਹੋਈ ਹੋਵੇ, ਤੁਸੀਂ ਮਾਫ ਕਰਨਾ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਸੋਸ਼ਲ ਮੀਡੀਆ ਤੇ ਜੋ ਮੱਟ ਸੇਰੋ ਵਾਲੇ ਨੇ ਚਮਤਕਾਰ ਸੰਬੰਧੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਪੋਸਟ ਪਾਈ ਸੀ, ਕੀ ਦੋਸਤੋ ਇਹ ਸਹੀ ਸੀ ਜਾਂ ਗਲਤ ਸੀ? ਹੇਠਾਂ ਕਮੈਂਟ ਕਰਕੇ ਤੁਸੀਂ ਵੀ ਆਪਣੇ ਇਸ ਮਾਮਲੇ ਬਾਰੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।